ਨਾਲ ਚਿੱਤ ਲੈ। ਨਾਨਕ ਕੱਚੜਿਆਂ ਸਿਉ ਤੋੜ ਢੂੰਡ ਸੱਜਣ ਸੰਤ ਪੱਕਿਆ। ਪੱਕਿਆਂ ਨੂੰ ਟੋਲ ਲੈ, ਜਿਹੜੇ ਇੱਥੇ ਵੀ ਨਿਭਣ ਤੇ ਦਰਗਾਹ 'ਚ ਵੀ ਨਾਲ ਜਾ ਕੇ ਨਿਭਣ। ਇੱਕ ਭਾਈ ਸੀਗਾ ਸਰਦਾਰਾ ਸਿੰਘ ਸੀ ਉਹਦਾ ਨਾਮ, ਸੰਤ ਗੁਰਬਚਨ ਸਿੰਘ ਜੀ ਦੇ ਜਥੇ ਵਿੱਚ ਸੀ ਭਿੰਡਰਾਂ ਵਾਲਿਆਂ ਦੇ। ਗੁਰਦਾਸਪੁਰ ਬਿਮਾਰ ਹੋ ਗਿਆ। ਮਹਾਂਪੁਰਸ਼ ਆਏ ਜਾਂ ਪਤਾ ਲੱਗਿਆ ਵੀ ਉਹ ਤਾਂ ਬਹੁਤ ਤੰਗ ਹੈ, ਤਿਆਰੀਆਂ ਵਿੱਚ ਹੈ। ਉਸ ਵੇਲੇ ਮਹਾਂਪੁਰਸ਼ਾਂ ਨੇ ਆ ਕੇ ਕਿਹਾ, ਕਹਿੰਦੇ ਸਰਦਾਰਾ ਸਿੰਘਾ ਕਿਉਂ ਬਈ ਕੀ ਹਾਲ ਚਾਲ ਹੈ? ਕਹਿੰਦਾ ਮਹਾਰਾਜ ਮੈਂ ਤੁਹਾਨੂੰ ਉਡੀਕਦਾ ਸੀ। ਕਹਿੰਦੇ ਕੀ ਗੱਲ? ਕਹਿਣ ਲੱਗੇ ਸੰਤ ਮਹਾਰਾਜ ਮਸਤੂਆਂ ਵਾਲੇ ਬਾਬਾ ਅਤਰ ਸਿੰਘ ਜੀ, ਮੈਂ ਉਹਨਾਂ ਨਾਲ ਪ੍ਰੇਮ ਕਰਦਾ, ਸਾਰੀ ਜ਼ਿੰਦਗੀ ਲੰਘਾਈ, ਉਹ ਮੇਰੇ ਖਿਆਲ 'ਚ ਰਹਿੰਦੇ ਸੀ। ਕਹਿੰਦਾ ਕਹਿੰਦਾ ਹੁਣ ਉਹ ਮੇਰੇ ਸਾਹਮਣੇ ਨੇ। ਕਹਿੰਦੇ ਭਾਈ ਹੁਕਮ ਹੋ ਗਿਆ, ਹੁਣ ਆਪਾਂ ਚੱਲੀਏ। ਸੰਭਾਲ ਲਿਆ ਨਾ ਸੰਤ ਨੇ। ਆਹ ਧਮੋਟ ਇੱਕ ਪਿੰਡ ਪੰਡ ਇਹ ਸੀਗਾ ਸੂਦ ਅਮਰਨਾਥ, ਉਹ ਬਿਮਾਰ ਹੋ ਗਿਆ ਤੇ ਚੜ੍ਹਾਈ ਕਰ ਗਿਆ, ਥੱਲੇ ਲਾ ਲਿਆ। ਉਸ ਵੇਲੇ ਬਹੁਤ ਰੌਲਾ ਗੋਲਾ ਮੱਚ ਗਿਆ, ਨੱਠ ਭੱਜ ਹੋ ਗਈ ਤੇ ਜਮਦੂਤਾਂ ਨੇ ਫੜ ਲਿਆ। ਹਰ ਬੰਦਾ ਜਦ ਔਖ 'ਚ ਹੁੰਦਾ ਹੈ, ਜਿਹੜਾ ਵੀ ਉਹਦੇ ਯਾਦ ਆਉਂਦਾ ਹੈ, ਜਿਹਦੇ ਵਿਸ਼ਵਾਸ ਹੁੰਦਾ, ਉਹਨੂੰ ਧਿਆਉਂਦਾ। ਮੈਨੂੰ ਦੱਸਦਾ ਸੀ, ਕਹਿੰਦਾ ਮੈਂ ਪਹਿਲਾਂ ਜਿਹੜੇ ਲੰਘ ਚੁੱਕੇ ਨੇ ਮਹਾਂਪੁਰਸ਼ ਉਹਨਾਂ ਦਾ ਧਿਆਨ ਕਰਿਆ। ਸ਼੍ਰੀ ਰਾਮਚੰਦਰ ਜੀ ਦੇ ਕੋਲ ਵੀ ਬੇਨਤੀ ਕਰੀ, ਕ੍ਰਿਸ਼ਨ ਮਹਾਰਾਜ ਨੂੰ ਵੀ ਮਨਾਇਆ, ਹੋਰ ਵੀ ਜਿਹੜੇ ਮੇਰੇ ਆਸ ਸੀਗੇ ਸਾਰਿਆਂ ਨੂੰ ਕਿਹਾ। ਕਹਿੰਦੇ ਮੈਂ ਜਦ ਉਹਦੇ ਸਹੁਰੇ ਸੀ ਕਣਕ ਸੀ, ਕਹਿੰਦਾ ਜਦ ਮੈਂ ਜਾਂਦਾ ਹੁੰਦਾ ਕੁਦਰਤੀ ਐਸਾ ਟਾਈਮ ਹੁੰਦਾ ਮਹਾਰਾਜ ਦੀ ਕੁਰਸੀ ਲੱਗੀ ਹੁੰਦੀ, ਮੈਂ ਨਮਸਕਾਰ ਕਰਨੀ, ਉਹਨਾਂ ਨੇ ਪੁੱਛਣਾ ਭਾਈ ਧਮੋਟ ਤੋਂ ਆਇਆ, ਕਣਕ ਸਿੰਘ ਜਾਣਾ। ਉਹ ਜਿਹੜੇ ਮੇਰੇ ਸਹੁਰੇ ਸੀ ਉਹ ਇਹਨਾਂ ਦੇ ਪ੍ਰੇਮੀ ਸੀਗੇ, ਇਸ ਕਰਕੇ ਮੇਰੇ ਨਾਲ ਬਚਨ ਕਰ ਲੈਂਦੇ ਸੀ। ਕਹਿੰਦਾ ਮੈਂ ਕਿਹਾ ਵੀ ਮਹਾਰਾਜ ਹੁਣ ਤਾਂ ਕੋਈ ਨਹੀਂ ਰਿਹਾ, ਤੁਸੀਂ ਰਹਿ ਗਏ ਇਕੱਲੇ, ਹੁਣ ਮੇਰੀ ਮਦਦ ਕਰੋ। ਕਹਿੰਦਾ ਮੈਂ ਹੈਰਾਨ ਰਹਿ ਗਿਆ, ਮਹਾਰਾਜ ਨੇ ਆ ਕੇ ਮੇਰੀ ਦੂਈ ਬਾਂਹ ਫੜ ਲਈ। ਕਹਿੰਦੇ ਇਹਦੇ ਤਾਂ ਅਜੇ ਛੇ ਸੱਤ ਸਾਲ ਰਹਿੰਦੇ ਨੇ, ਤੁਸੀਂ ਗਲਤੀ ਨਾਲ ਲਈ ਜਾਂਦੇ ਹੋ, ਛੱਡੋ ਇਹਨੂੰ। ਕਹਿੰਦਾ ਮੈਨੂੰ ਜਮਦੂਤ ਤਾਂ ਉਸੇ ਵੇਲੇ ਛੱਡ ਕੇ ਪਾਸੇ ਹੋ ਗਏ, ਅਜੇ ਮੈਨੂੰ ਹੋਸ਼ ਨਹੀਂ ਸੀ ਆਈ। ਮੈਂ ਕਿਹਾ ਮੈਂ ਮਹਾਰਾਜ ਜੇ ਜਿਉਂਦਾ ਹੋ ਗਿਆ, ਜਿਹੜਾ ਮੇਰਾ ਬਾਗ ਹੈ ਪੱਚੀ ਵਿੱਘੇ ਦਾ, ਉਹ ਮੈਂ ਤੁਹਾਡੇ ਚਰਨਾਂ 'ਚ ਭੇਟਾ ਕਰੂੰਗਾ। ਉਹ ਸਾਡੇ ਖੂਹ ਦੇ ਨਾਲ ਬਾਊਂਡਰੀ ਉਹਦੀ ਲੱਗਦੀ ਸੀ।
ਉਹ ਜਦ ਹੋਸ਼ 'ਚ ਆ ਗਿਆ, ਸਾਰੇ ਟੱਬਰ ਨੇ ਖੁਸ਼ੀਆਂ ਮਨਾਈਆਂ, ਘਰ ਵਾਲੀ ਆਈ। ਉਹ ਕਹਿੰਦਾ ਮੈਂ ਤਾਂ ਮਹਾਰਾਜ ਜੀ ਨੂੰ ਬਾਗ ਭੇਟਾ ਕਰਤਾ, ਹੁਣ ਮੈਨੂੰ ਝੂਠਾ ਨਾ ਪਾਇਓ। ਉਹ ਕਹਿੰਦੇ ਸਾਨੂੰ ਤੇਰੀ ਲੋੜ ਹੈ, ਬਾਗਾਂ ਦੀ ਲੋੜ ਨਹੀਂ ਹੈ। ਸਵਾ ਮਹੀਨਾ ਹੋ ਗਿਆ, ਤੁਰਨ ਫਿਰਨ ਲੱਗ ਗਿਆ, ਮਹਾਰਾਜ ਜੀ ਦੇ ਕੋਲ ਗਿਆ, ਸਾਰੀ ਵਾਰਤਾ ਦੱਸੀ। ਕਹਿੰਦੇ ਛੋਟੇ ਸੰਤਾਂ ਕੋਲ ਚਲੇ ਜਾ। ਉੱਥੇ ਭੇਜਦਾ। ਮਹਾਰਾਜ ਕਹਿਣ ਲੱਗੇ ਵੀ ਲਾਲਾ ਅਸੀਂ ਖੇਤੀ ਕਰਨ ਤਾਂ ਨਹੀਂ ਜਾਣਾ ਧਮੋਟ, ਪਰ ਇਹ ਹੈ ਵੀ ਉਹਨੂੰ ਵੇਚ ਕੇ ਇੱਥੇ ਪੈਸਾ ਲਾ ਦਾਂਗੇ, ਪਰ ਮੁੱਲ ਅਸੀਂ ਪਾਵਾਂਗੇ, ਦਬਾਉਣਾ ਤਾਂ ਹੈ, ਐ ਕਹਿਣਾ ਨਹੀਂ ਵੀ ਬਹੁਤਾ ਪਾ ਤਾ। ਛੋਟੇ ਮਹਾਰਾਜ ਕਹਿਣ ਲੱਗੇ, ਲੈ ਕਹਿੰਦੇ ਲਾਲਾ ਅਮਰਨਾਥ ਪੱਚੀ ਵਿੱਘੇ ਸੌ ਰੁਪਈਆ ਵਿੱਘਾ, ਪੱਚੀ ਸੌ ਰੁਪਈਆ ਦੇ ਜਾ। ਇੱਥੇ ਜ਼ਮੀਨ ਸੀ, ਤੁਹਾਨੂੰ ਪਤਾ ਹੀ ਹੈ ਕਿੰਨੀ ਮਹਿੰਗੀ ਹੁੰਦੀ ਹੈ, ਸੌ ਰੁਪਈਆ ਤਾਂ ਕਦੇ ਵੀ ਨਹੀਂ ਹੁੰਦੀ। ਉਹ ਪੱਚੀ ਸੌ ਰੁਪਈਆ ਜਮ੍ਹਾਂ ਕਰਾ ਗਿਆ। ਜਿਹੜਾ ਮਹਾਰਾਜ ਦਾ ਆਪਣਾ ਕਮਰਾ ਸੀ ਜਿਹਦੇ 'ਚ ਰਹਿੰਦੇ ਸੀ, ਉਹਦੇ ਮੂਹਰੇ ਇੱਕ ਛੋਟਾ ਜਿਹਾ ਪੱਥਰ ਲਾ ਤਾ ਵੀ ਇਹਦੀ ਸੇਵਾ ਧਮੋਟ ਦੇ ਲਾਲਾ ਅਮਰਨਾਥ ਨੇ ਕਰਾਈ ਹੈ, ਨਹੀਂ ਹੋਰ ਕਿਸੇ ਦਾ ਉੱਥੇ ਪੱਥਰ ਹੀ ਨਹੀਂ ਲੱਗਿਆ ਹੋਇਆ, ਚਾਹੇ ਲੱਖਾਂ ਦੀ ਸੇਵਾ ਕਰਾਈ ਹੈ, ਚਾਹੇ ਕਿੰਨੀਓ ਕਰਾਈ ਹੈ। ਉਹਨੇ ਮੈਨੂੰ ਦੱਸੀਆਂ ਇਹ ਸਾਰੀਆਂ ਗੱਲਾਂ। ਕੁਦਰਤੀ ਮੇਰੀ ਬੱਸ ਲੰਘ ਗਈ ਸੀ, ਟਾਹਲੀ ਥੱਲੇ ਮੈਂ ਖੜ੍ਹਾ ਸੀ, ਉੱਥੇ ਉਹਦਾ ਮੰਜਾ ਪਿਆ, ਮੰਜੇ 'ਤੇ ਪਿਆ ਸੀ, ਰੋ ਰੋ ਕੇ ਦੱਸ। ਮਹਾਰਾਜ ਕਹਿੰਦੇ ਵੀ ਦੋਏ ਨੇ, ਇੱਕ ਤਾਂ ਤੇਰੇ ਨਾਲ ਨਹੀਂ ਜਾਣ ਵਾਲੇ, ਇੱਕ ਤੇਰੇ ਨਾਲ ਨਿਭਣ ਵਾਲੇ ਨੇ। ਜਿਹੜੇ ਤਾਂ ਕੁਟੰਬ ਦੇ ਮੈਂਬਰ ਨੇ, ਜਿਹਨਾਂ ਪਿੱਛੇ ਤੂੰ ਦਿਨ ਰਾਤ ਖਪਦਾ ਹੈ, ਲੋਕਾਂ ਨਾਲ ਲੜਦਾ ਹੈ, ਝਗੜੇ ਕਰਦਾ ਹੈ, ਫਸਾਦ ਕਰਦਾ ਹੈ, ਮਾੜੇ ਕੰਮ ਕਰਦਾ ਹੈ, ਧੋਖੇ ਕਰਦਾ ਹੈ, ਬੇਈਮਾਨੀਆਂ ਕਰਦਾ ਹੈ, ਮੁਕੱਦਮੇਬਾਜ਼ੀਆਂ ਕਰਦਾ ਹੈ, ਵੀ ਮੇਰੇ ਪੁੱਤ ਧੀ ਖਾਣਗੇ, ਮੇਰੇ ਬਾਲ ਬੱਚੇ ਖਾਣਗੇ। ਮਹਾਰਾਜ ਕਹਿੰਦੇ ਉਹਨਾਂ ਨੇ ਤਾਂ ਨਿਭਣਾ ਨਹੀਂ ਹੈ ਤੇਰੇ ਨਾਲ ਕਿਸੇ ਨੇ ਵੀ, ਉਹਨਾਂ ਨਾਲ ਤੂੰ ਚਿੱਤ ਲਾਈ ਫਿਰਦਾ ਹੈ। ਜਿਨ੍ਹਾਂ ਨੇ ਨਿਭਣਾ ਉਹ ਦੇਖ ਵੀ ਕੋਈ ਹੈ ਜਿਹੜਾ ਨਿਭ ਜੂਗਾ। ਮਹਾਰਾਜ ਕਹਿੰਦੇ ਗੁਰੂ ਨਿਭਦਾ ਨਾਲ, ਨਾਨਕ ਕੱਚੜਿਆਂ ਸਿਉ ਤੋੜ ਢੂੰਡ ਸੱਜਣ ਸੰਤ ਪੱਕਿਆ। ਉਹ ਅੰਤ ਸਮਾਂ ਸਰਦਾਰਾ ਸਿੰਘ ਦਾ ਆਇਆ, ਲੈਣ ਆਏ ਨਾ ਸੰਤ ਆਏ ਜਿਨ੍ਹਾਂ ਨਾਲ ਪਿਆਰ ਕਰਦਾ ਸੀ ਬਾਬੇ ਅਤਰ ਸਿੰਘ। ਇੱਕ ਹੋਰ ਸਿੰਘ ਸੀ ਉਹਨਾਂ ਦਾ, ਉਹਦੇ ਬਾਰੇ ਵੀ ਉਹਨਾਂ ਨੇ ਲਿਖਿਆ ਆਪਣੀ ਪੁਸਤਕ 'ਚ। ਕਹਿੰਦੇ ਜਦ ਅਸੀਂ ਉਹਦਾ ਹਾਲ ਚਾਲ ਪੁੱਛਣ ਗਏ, ਅਸੀਂ ਕਿਹਾ ਕਿਵੇਂ ਹੈ? ਕਹਿੰਦਾ ਜੀ ਪੰਜ ਪਿਆਰੇ ਆਏ ਹੋਏ ਨੇ, ਮੈਨੂੰ ਲੈ ਕੇ ਜਾ ਰਹੇ ਨੇ। ਜਿਨ੍ਹਾਂ ਨੇ ਜ਼ਿੰਦਗੀ ਜਿਹਦੇ ਨਿਮਿਤ ਗੁਜ਼ਾਰੀ ਹੈ, ਉਹਨਾਂ ਦਾ ਫਰਜ਼ ਬਣ ਜਾਂਦਾ ਉਹਨੂੰ ਲੈਣ। ਇਹ ਨਹੀਂ ਆ ਵੀ ਸਾਨੂੰ ਛੱਡ ਦੇਣਗੇ ਵਿੱਚੋਂ ਦੋਤ ਲੈ ਜਾਣ।
ਉਹਨਾਂ ਦਾ ਬਿਰਦ ਹੈ, ਲਾਜ ਰੱਖਣਾ ਉਹਨਾਂ ਦਾ ਬਿਰਦ ਹੈ ਵੀ ਇਹ ਸਾਡਾ ਬੰਦਾ ਹੋ ਗਿਆ, ਇਹਨੂੰ ਹੁਣ ਅਸੀਂ ਲੈਣਾ ਹੈ, ਸਾਨੂੰ ਪਿਆਰ ਕਰਿਆ ਇਹਨੇ, ਬਾਕੀ ਸਾਰੇ ਸੰਸਾਰ ਨੂੰ ਪਿੱਠ ਦੇ ਕੇ। ਉਹ ਆਪਣਾ ਫਰਜ਼ ਨਹੀਂ ਭੁੱਲਦੇ ਕਦੇ ਵੀ। ਸੋ ਮਹਾਰਾਜ ਕਹਿੰਦੇ ਦੇਖ ਪਿਆਰਿਆ, ਤੈਨੂੰ ਅਸੀਂ ਬਚਨ ਦਿੰਦੇ ਹਾਂ, ਇਹ ਕੁਟੰਬ ਤੂੰ ਜੇ ਦੇਖਦਾ ਚੱਲੇ ਨਹੀਂ ਤੇਰੇ ਨਾਲ, ਇੱਕ ਨੇ ਵੀ ਤੇਰੇ ਨਾਲ ਨਹੀਂ ਜਾਣਾ। ਵੱਧ ਤੇ ਵੱਧ ਜਿਹੜਾ ਉਹਨਾਂ ਨੇ ਜਾਣਾ ਹੈ ਮੜੀਆਂ ਤੱਕ, ਸ਼ਮਸ਼ਾਨ ਭੂਮੀ ਤੱਕ, ਉੱਥੇ ਇੱਕ ਡੱਕਾ ਸਿੱਟ ਕੇ ਮੁੜ ਆਉਣਾ। ਫੇਰ ਜੇ ਤਾਂ ਤੂੰ ਹੈਗਾ ਸੱਠ ਕੁ ਸਾਲ ਤੇ ਉੱਤੇ, ਫਿਰ ਉਹ ਸਭ ਗੱਲਾਂ ਭੁੱਲ ਜਾਣੀਆਂ। ਕਹਿੰਦੇ ਜਲੇਬੀਆਂ ਬਣਾ, ਬਰਫੀਆਂ ਬਣਾ, ਲੱਡੂ ਬਣਾ, ਬੜਾ ਤੁਰਿਆ ਮਾਲਕ ਬਣਿਆ ਤੂੰ, ਲੈ ਇੰਨਾ ਕੁ ਸਾਂਝ ਹੈ, ਜਲੇਬੀਆਂ ਖਿਲਾਉਣ ਲੱਗ ਜਾਂਦੇ। ਫਿਰ ਸਾਂਝ ਤਾਂ ਹੋਈ ਨਾ ਨਾ ਕੋਈ ਵੀ। ਕਹਿੰਦੇ ਥਾਂ ਵਿਹਲਾ ਹੋਇਆ ਚੰਗਾ ਹੋਇਆ। ਕਹਿੰਦੇ ਆਹ ਤੇਰੇ ਕੁਟੰਬ ਦਾ ਹਾਲ ਹੈ, ਕੁਟੰਬ ਤੂੰ ਜੇ ਦੇਖਦਾ ਚੱਲੇ ਨਹੀਂ ਤੇਰੇ ਨਾਲ, ਮੁੜ ਕੇ ਨਾ ਤੇਰਾ ਪਾਠ, ਨਾ ਕੋਈ ਪੂਜਾ, ਨਾ ਤੇਰੀ ਯਾਦ। ਉਹ ਤਾਂ ਥੋੜ੍ਹੇ ਲਾਇਕ ਬੱਚੇ ਨੇ ਜਿਹੜੇ ਮਾਂ ਬਾਪ ਦੇ ਵਾਸਤੇ ਪੁੰਨਦਾਨ ਕਰਦੇ ਹੀ ਰਹਿੰਦੇ ਨੇ, ਵੀ ਕਿਤੇ ਉਹਨਾਂ ਨੂੰ ਗਾਹਾਂ ਦੇ ਲੋਭ 'ਚ ਤਕਲੀਫ ਨਾ ਹੋਵੇ, ਉਹਨਾਂ ਦੇ ਨਿਮਿਤ ਪਾਠ ਕਰਾ ਦਈਏ, ਉਹਨਾਂ ਦੇ ਨਿਮਿਤ। ਦੋਹਾਂ ਦਾ ਹੀ ਰਿਸ਼ਤਾ, ਉਹ ਵਿਚਾਰਾ ਮਰ ਗਿਆ ਕਰਦਾ ਕਰਦਾ, ਇਹਨਾਂ ਨੇ ਧਿਆਨ ਹੀ ਨਹੀਂ ਦਿੱਤਾ। ਪੋਤਾ ਅਜੇ ਪੈਦਾ ਨਹੀਂ ਸੀ ਹੋਇਆ, ਪੋਤੇ ਨੂੰ ਪੁੱਛਿਆ ਤੇਰੇ ਬਾਬੇ ਦਾ ਨਾਂ ਕੀ ਆ? ਕਹਿੰਦਾ ਮੇਰੇ ਤਾਂ ਯਾਦ ਨਹੀਂ ਕੀ ਹੈ। ਉਹ ਬਾਬਾ ਜ਼ਮੀਨਾਂ ਖਰੀਦਦਾ, ਬੇਈਮਾਨੀਆਂ ਕਰਦਾ ਮਰ ਗਿਆ, ਮੇਰੇ ਪੋਤੇ ਖਾਣਗੇ। ਆਹ ਰਿਸ਼ਤਾ ਮਹਾਰਾਜ ਕਹਿੰਦੇ ਤੇਰੇ ਨਾਲ ਧੋਖਾ ਹੋ ਰਿਹਾ ਹੈ, ਸਾਥ ਤੇਰੇ ਚੱਲੈ ਨਹੀਂ, ਤਿਸ ਨਾਲ ਕਿਉਂ ਚਿੱਤ ਲਾਈਐ? ਫਿਰ ਉਹਦੇ ਨਾਲ ਕਾਹਦਾ ਚਿੱਤ ਲਾਉਣਾ? ਉਹ ਜਿਹੜਾ ਤੈਂ ਕੰਮ ਕੀਤਾ ਨਾ, ਤੈਨੂੰ ਪਛਤਾਉਣਾ ਪੈਣਾ, ਐਸਾ ਕੰਮ ਮੂਲੇ ਨਾ ਕੀਚੈ ਜੇ ਤੰਤ ਪਛੋਤਾਈਐ। ਹੁਣ ਫਿਰ ਨਾਲ ਜਾਣ ਵਾਲੀ ਕਿਹੜੀ ਚੀਜ਼ ਹੈ? ਮਹਾਰਾਜ ਕਹਿੰਦੇ ਤੂੰ ਤੇਰੇ ਨਾਲ ਜਾਊਗਾ ਗੁਰੂ ਦਾ ਉਪਦੇਸ਼, ਗੁਰੂ ਦੀ ਬਾਣੀ ਨੇ ਤੇਰੇ ਨਾਲ ਜਾਣਾ, ਨਾਮ ਨੇ ਤੇਰੇ ਨਾਲ ਜਾਣਾ। ਜਿੱਥੇ ਅੱਤ ਤੋਂ ਹੱਦ ਤੋਂ ਜ਼ਿਆਦਾ ਤੂੰ ਔਖਾ ਹੋ ਜਾਏਗਾ ਨਾ, ਜਿੱਥੇ ਕਿਸੇ ਦਾ ਹੱਥ ਨਹੀਂ ਪਹੁੰਚਣਾ, ਜਿੱਥੇ ਕਿਸੇ ਨੇ ਆਉਣਾ ਨਹੀਂ, ਤੇਰੀ ਪੁਕਾਰ ਹੇਠਲਿਆਂ ਕੋਲ ਨਹੀਂ ਆਉਣੀ, ਇਹਨਾਂ ਦਾ ਬਸ ਤੇਰੇ ਤੈਨੂੰ ਸੁਖੀ ਕਰਨ 'ਚ ਨਹੀਂ ਚੱਲਣਾ। ਉੱਥੇ ਜੇ ਤੇਰੀ ਕੋਈ ਚੀਜ਼ ਮਦਦ ਕਰ ਸਕਦੀ ਹੈ ਪਿਆਰਿਆ, ਉਹ ਗੱਠ ਬੰਨ੍ਹ ਲੈ। ਤੇਰੀ ਨਾਮ ਨੇ ਸਹਾਇਤਾ ਕਰਨੀ ਔਖੀ ਵੇਲਾ, ਔਖੀ ਵੇਲਾ, ਨਾਮ ਨੇ ਸਹਾਇਤਾ ਕਰਨੀ ਔਖੀ ਵੇਲਾ, ਔਖੀ ਵੇਲਾ।
ਨਾਮ ਨੇ ਸਹਾਇਤਾ ਕਰਨੀ ਔਖੀ ਵੇਲਾ, ਔਖੀ ਵੇਲਾ। ਨਾਮ ਨੇ ਸਹਾਇਤਾ ਕਰਨੀ ਔਖੀ ਵੇਲਾ, ਔਖੀ ਵੇਲਾ। ਨਾਮ ਨੇ ਸਹਾਇਤਾ ਕਰਨੀ ਔਖੀ ਵੇਲਾ, ਵੇਲਾ। ਨਾਮ ਨੇ ਸਹਾਇਤਾ ਕਰਨੀ ਔਖੀ ਵੇਲਾ, ਔਖੀ ਵੇਲਾ। ਗੁਰੂ ਦਾ ਉਪਦੇਸ਼ ਜਿਹੜਾ ਹੈ ਨਾਮ ਰੂਪੀ, ਇਹ ਸਹਾਇਤਾ ਕਰਦਾ। ਕਹਿੰਦੇ ਕਿੰਨੀ ਕੁ ਸਹਾਇਤਾ ਕਰਦਾ ਹੈ, ਅੰਤ ਦਾ ਸਮਾਂ ਆ ਜਾਵੇ, ਜ਼ਿੰਦਗੀ ਭੁੱਲਿਆ ਰਿਹਾ ਜ਼ਿੰਦਗੀ ਭਰ, ਪਰ ਅੰਤ ਦੇ ਸਮੇਂ ਉਹਦੇ ਯਾਦ ਆ ਜਾਵੇ ਵਾਹਿਗੁਰੂ, ਵਾਹਿਗੁਰੂ ਦੀ ਹੋਂਦ ਯਾਦ ਆ ਜਾਵੇ, ਗੁਰੂ ਨਾਨਕ ਯਾਦ ਆ ਜਾਵੇ। ਹੋਏਗਾ ਕਿ ਜਮਦੂਤ ਦੀ ਤਾਕਤ ਨਹੀਂ ਵੀ ਨੇੜੇ ਆ ਜਾਵੇ। ਅਜਾਮਲ ਕੋ ਅੰਤ ਕਾਲ ਮੇ ਨਾਰਾਇਣ ਸੁਧਾਈ। ਸਾਰੀ ਜ਼ਿੰਦਗੀ ਪਾਪਾਂ ਚ ਲੰਘ ਗਈ ਤੇ ਅੰਤ ਵੇਲੇ ਪਰਮੇਸ਼ਰ ਦਾ ਧਿਆਨ ਆ ਗਿਆ। ਜਾਗਤ ਕੋ ਜੋਗੀਸ਼ਰ ਬਾਂਛਤ ਸੋ ਗਤ ਛਿਨ ਮੇ ਪਾਈ। ਨਾਮ ਸੁਨਤ ਜਮ ਦੂਰੋਂ ਭਾਗੇ। ਐਡੀ ਸਹਾਇਤਾ ਕਰਦਾ ਨਾਮ, ਜਮ ਸੁਣ ਕੇ ਨੱਠ ਜਾਂਦਾ, ਨੇੜੇ ਨਹੀਂ ਆਉਂਦਾ, ਜੀਵ ਨੂੰ ਹੀ ਛੱਡ ਜਾਂਦਾ। ਜਾ ਕੇ ਕਹਿੰਦਾ ਮਹਾਰਾਜ ਮੈਂ ਤਾਂ ਗਿਆ ਨਹੀਂ। ਕਹਿੰਦੇ ਕਿਉਂ? ਕਹਿੰਦੇ ਸਾਧੂਆਂ ਦੀ ਸੰਗਤ ਹੋ ਰਹੀ ਸੀ ਉੱਥੇ, ਤੇ ਤੁਹਾਡਾ ਸਾਨੂੰ ਹੁਕਮ ਹੈ, ਜੈ ਸਾਧੂ ਗੋਬਿੰਦ ਭਜਨ ਕੀਰਤਨ ਨਾਨਕ ਨੀਤ, ਨਾ ਹਉ ਨਾ ਤੂੰ ਨਹਿ ਛੁਟੈ ਨਿਕਟ ਨਾ ਜਾਇਓ ਦੂਤ। ਤੁਹਾਡਾ ਸਖਤ ਹੁਕਮ ਹੈ, ਜਿੱਥੇ ਸਾਧੂ ਕੀਰਤਨ ਕਰਦੇ ਹੋਣ, ਨਾਮ ਜਪਦੇ ਹੋਣ, ਉੱਥੇ ਅਸੀਂ ਨਹੀਂ ਜਾਣਾ, ਕਿਉਂਕਿ ਤੁਸੀਂ ਵੀ ਸਾਡੇ ਜਾਣ ਨਾਲ ਫਸ ਜਾਂਦੇ। ਦੂਜਾ ਮਹਾਰਾਜ ਉੱਥੇ ਸੇਕ ਇੰਨਾ ਹੁੰਦਾ, ਅਸੀਂ ਸਹਿ ਨਹੀਂ ਸਕਦੇ, ਝੱਲ ਨਹੀਂ ਸਕਦੇ, ਉਸ ਮੰਡਲ 'ਚ ਅਸੀਂ ਜਾ ਨਹੀਂ ਸਕਦੇ। ਇੱਕ ਮਹਾਤਮਾ ਸੀ ਆਨੰਦਮਈ ਮਾਂ, ਬੰਗਾਲ ਦੇ ਸੀ ਉਹ।
ਕੁਦਰਤੀ ਐਸਾ ਹੋਇਆ, ਸੀ ਤਾਂ ਬੀਬੀ, ਤਪ ਕੋਈ ਨਹੀਂ ਉਹਨੇ ਕਰਿਆ। ਲੋਕ ਤਾਂ ਇਹ ਕਹਿੰਦੇ ਨੇ ਵੀ ਉਹਦੇ ਅੰਦਰ ਕੋਈ ਬਹੁਤ ਵੱਡੀ ਰੂਹ ਪ੍ਰਵੇਸ਼ ਕਰ ਗਈ, ਸਾਰੀ ਜ਼ਿੰਦਗੀ ਫਿਰ ਉਹਦੇ ਸਰੀਰ 'ਚ ਰਹੀ। ਇਹ ਗੱਲ ਬਿਲਕੁਲ ਠੀਕ ਹੈ। ਸਰੀਰ ਕਿਸੇ ਹੋਰ ਦਾ ਹੁੰਦਾ ਹੈ, ਕੰਮ ਕਰਨ ਵਾਲਾ ਕੋਈ ਹੋਰ ਹੁੰਦਾ। ਵਿਰਲਿਆਂ ਵਿਰਲਿਆਂ ਨੂੰ ਪਤਾ ਲੱਗ ਜਾਂਦਾ ਹੈ, ਜਿਹਦਾ ਸਰੀਰ ਹੁੰਦਾ ਉਹਨੂੰ ਵੀ ਪਤਾ ਲੱਗ ਜਾਂਦਾ ਵੀ ਇਹ ਤਾਂ ਕੋਈ ਹੋਰ ਕਰ ਰਿਹਾ ਕੰਮ, ਮੈਂ ਨਹੀਂ ਕਰ ਰਿਹਾ। ਉਹਦਾ ਵੀ ਐਸਾ ਹੀ ਹੋਇਆ ਸੀ। ਉਹਦੇ ਅਚਾਨਕ ਉਹਨੂੰ ਭਾਵ ਆਇਆ ਤੇ ਉਹ ਇੱਕਦਮ ਕਪਾਟ ਖੁੱਲ੍ਹ ਗਏ ਉਹਦੇ। ਐਸੇ ਬਚਨ ਹੋਏ ਕਿ ਸਾਰਾ ਭਾਰਤ ਵਰਸ਼ ਉਹਦੇ ਬਚਨਾਂ ਨੂੰ, ਬੁੱਢੇ ਛੋਟੇ ਪ੍ਰੈਜ਼ੀਡੈਂਟ, ਨਹਿਰੂ ਬਹੁਤਾ ਹੀ ਜਾਂਦਾ ਸੀ। ਉਹ ਇੱਥੇ ਆਈ ਹੋਈ ਹੈ ਅਯੁੱਧਿਆ। ਇੱਕ ਸੇਠ ਨੇ ਬੜੀ ਸੇਵਾ ਕੀਤੀ। ਪੰਜ ਸਾਲ ਦਾ ਬੱਚਾ ਉਹਦਾ ਦੌੜਿਆ ਫਿਰਦਾ, ਕਈ ਵਾਰੀ ਮਾਤਾ ਜੀ ਦੇ ਪਲੰਘ ਨਾਲ ਆ ਕੇ ਬਾਹੀ ਫੜ ਲੈਂਦਾ, ਕਦੇ ਕੁਛ ਕਰਦਾ, ਉਹ ਹਰ ਵਾਰੀ ਉਹ ਉਹਨੂੰ ਸਮਾਈਲ ਦੇ ਕੇ ਮੋੜ ਦਿੰਦੇ ਨੇ। ਕਹਿੰਦੇ ਕਿਹਦਾ ਲੜਕਾ ਹੈ? ਕਹਿੰਦੇ ਸੇਠ ਜੀ। ਕਹਿਣ ਲੱਗੇ ਮਹਾਰਾਜ ਆਪ ਦਾ ਦਿੱਤਾ ਹੋਇਆ। ਕਹਿੰਦੇ ਤੁਹਾਡਾ ਹੈ? ਕਹਿੰਦੇ ਹਾਂਜੀ। ਇੰਨਾ ਕਹਿ ਕੇ ਗੰਭੀਰ ਹੋ ਗਏ। ਸੇਠ ਸਿਆਣਾ ਸੀ, ਕਹਿਣ ਲੱਗੇ ਮਾਤਾ ਜੀ ਕੋਈ ਬਾਤ ਹੈ, ਪਹਿਲਾਂ ਤਾਂ ਦੱਸੀ ਉਹਨੇ, ਕਿਉਂਕਿ ਹੁਣ ਨਜ਼ਦੀਕ ਖੁਦਾਏ ਦੇ ਭੇਤ ਨਾ ਕਿਸੇ ਦੇਣ। ਰੱਬ ਦੇ ਨੇੜੇ ਹੁੰਦੇ ਨੇ, ਅਣਜਾਣ ਬਣੇ ਰਹਿੰਦੇ ਨੇ। ਕਿਉਂ ਭੇਤ ਦੇਣ ਦੇ ਦੇਣ ਲੱਗ ਜਾਣ, ਦੁਨੀਆ ਹੀ ਨਹੀਂ ਛੱਡਦੀ। ਦੁਨੀਆ ਬਿਲਕੁਲ ਮਤਲਬ ਦੀ, ਕੋਈ ਮਤਲਬ ਨਹੀਂ। ਰਤਵਾੜਾ ਸਾਹਿਬ ਆ ਕੇ ਮੇਰੇ 'ਤੇ ਬੜਾ ਭਾਰਾ ਆਸਾਨ ਹੋ ਜਾਂਦਾ ਵੀ ਮੈਂ ਆਇਆ ਚੱਲ ਕੇ, ਹੁਣੇ ਆਸ਼ੀਰਵਾਦ ਦਿਓ, ਮੇਰੇ ਹੁਣੇ ਪੁੱਤਰ ਹੋ ਜਾਏ। ਅਈਆਂ ਜਿਹੀਆਂ ਗੱਲਾਂ ਕਰਦੇ, ਨਾ ਕੁਛ ਸੇਵਾ ਨਾ ਕੁਛ ਹੋਰ, ਇੱਕਦਮ ਚੀਜ਼ ਮਿਲ ਜੇ। ਉਹ ਮਹਾਤਮਾ ਭੇਜ ਦਿੰਦੇ ਆ, ਕੋਈ ਬਹੁਤ ਡਿਜ਼ਰਵਿੰਗ ਕੇਸ ਹੋਵੇ, ਫਿਰ ਜਾ ਕੇ ਕਿਤੇ ਪਰਮੇਸ਼ਰ ਨੂੰ ਵੀ ਕਹਿ ਦਿੰਦੇ ਨੇ। ਮਾਤਾ ਜੀ ਨੂੰ ਜਦ ਪੰਜ ਸੱਤ ਵਾਰੀ ਪੁੱਛਿਆ, ਸੇਠ ਸੇਵਾ ਬਹੁਤ ਕਰਦਾ ਸੀ। ਮਾਤਾ ਜੀ ਕਹਿਣ ਲੱਗੇ ਸੇਠ ਜੀ ਕੀ ਦੱਸੀਏ, ਅੱਜ ਦੋ ਵਜੇ ਇਹਨੇ ਚੜ੍ਹਾਈ ਕਰ ਜਾਣੀ ਹੈ ਰਾਤ ਦੇ। ਬਹੁਤ ਚਿੰਤਾਤੁਰ ਹੋਇਆ, ਚਰਨ ਫੜ ਲਏ, ਮਹਾਰਾਜ ਕਿਰਪਾ ਕਰੋ। ਸੇਵਾ ਸੀ ਕਰਦਾ। ਉਸ ਵੇਲੇ ਸਾਰੇ ਸਾਧੂ ਬੁਲਾਏ, ਕਹਿਣ ਲੱਗੇ ਅਖੰਡ ਜਾਪ ਸ਼ੁਰੂ ਕਰ ਦਿਓ ਨਾਮ ਦਾ। ਬੱਚੇ ਨੂੰ ਵਿਚਾਲੇ ਪਾ ਲਓ ਆਪਣੇ ਇੱਕ ਕਮਰੇ 'ਚ। ਉੱਥੇ ਜਿਹੜੇ ਡਿਊਟੀ ਦੇਣ, ਜਿਵੇਂ ਅਖੰਡ ਪਾਠ ਸਾਹਿਬ ਦੀ ਡਿਊਟੀ ਹੁੰਦੀ ਹੈ, ਉਹ ਰਾਮ ਦੇ ਨਾਮ ਦਾ ਉਚਾਰਨ ਕਰਨ, ਹੌਲੀ ਹੌਲੀ ਕਰੀ ਜਾਣ। ਕਹਿੰਦੇ ਦੋ ਵਜੇ ਆਉਣਾ ਹੈ ਦੂਤਾਂ ਨੇ, ਧਰਮਰਾਜ ਦਿਆਂ ਨੇ। ਉਸ ਵੇਲੇ ਸਾਵਧਾਨ ਦੇਖ ਕੇ ਉੱਚੀ ਜਗ੍ਹਾ ਨਾਮ ਉਚਾਰਨ ਕਰਦੇ। ਬਾਕੀਆਂ ਨੂੰ ਕਹਿੰਦਾ ਵੀ ਤੁਸੀਂ ਇੰਨੇ ਇੰਨੇ ਫਾਸਲੇ ਤੋਂ ਬਹਿ ਜਾਓ, ਉਹਨਾਂ ਤੋਂ ਜਿਹੜੇ ਵਾਧੂ ਵਧੇ ਉਹਨਾਂ ਨੂੰ ਕਹਿੰਦੇ ਬਾਗ ਵਿੱਚ ਬਹਿ ਜਾਓ। ਬਸ ਜਦ ਅੰਦਰੋਂ ਆਵਾਜ਼ ਆਵੇ ਸਾਰਿਆਂ ਨੇ ਉੱਚੀ ਜਗ੍ਹਾ ਨਾਮ ਬੋਲਣਾ। ਇਸੇ ਤਰ੍ਹਾਂ ਹੋਇਆ, ਜਿਹੜੇ ਮਹਾਤਮਾ ਦੀ ਡਿਊਟੀ ਸੀ ਉਹਨੇ ਮੈਨੂੰ ਆਪ ਦੱਸੀ ਇਹ ਗੱਲ, ਕਹਿੰਦੇ ਮੇਰੀ ਡਿਊਟੀ ਸੀ ਦੋ ਵਜੇ, ਦਰਵਾਜ਼ੇ ਵੱਲ ਸਾਡੀ ਨਿਗਾਹ ਸੀ, ਦੂਜੇ ਮਹਾਤਮਾ ਦੀ ਦੂਏ ਪਾਸੇ, ਚਾਰ ਬੈਠੇ ਹੁੰਦੇ, ਅਸੀਂ ਚਾਰੇ ਪਾਸੇ ਦੇਖਦੇ ਸੀ। ਕਹਿੰਦੇ ਮੈਂ ਦੇਖ ਲਿਆ ਵੀ ਆਹ ਤਾਂ ਇਹਦੇ ਹੱਥ ਵਿੱਚ ਵਹੀ ਵੀ ਹੈ ਅਤੇ ਨਾਲ ਦੇ ਨੂੰ ਇਸ਼ਾਰਾ ਕਰਦਾ ਵੀ ਆਹ ਹੈ ਜਿਹਨੂੰ ਲੈ ਕੇ ਜਾਣਾ, ਪਾਓ ਪਿਆ। ਉਸੇ ਵੇਲੇ ਕਹਿੰਦੇ ਮੈਂ ਹਰੀ ਓਮ ਹਰੀ ਓਮ ਪੂਰੀ ਜ਼ੋਰ ਨਾਲ ਕਹਿਣਾ ਸ਼ੁਰੂ ਕਰਤਾ। ਮੇਰੇ ਕਹਿਣ ਦੀ ਦੇਰ ਸੀ, ਸਾਰੇ ਹੀ ਮਹਾਤਮਾ ਨੇ ਕਰਤਾ, ਕਹਿੰਦੇ ਨੱਠੇ ਹੀ ਜਾਣ, ਬਾਗ ਤੋਂ ਵੀ ਬਾਹਰ ਨਿਕਲ ਗਏ। ਸਾਨੂੰ ਹੁਕਮ ਸੀ ਵੀ ਫੇਰ ਨਹੀਂ ਬੰਦ ਕਰਨਾ। ਫੇਰ ਅਸੀਂ ਕਹਿੰਦੇ ਦਿਨ ਚੜ੍ਹੇ ਤੱਕ ਨਾਮ ਦੀ ਧੁਨ ਲਾਈ ਰੱਖੀ। ਮਾਤਾ ਜੀ ਨੇ ਕਿਹਾ ਵੀ ਹੁਣ ਬੰਦ ਕਰ ਦਿਓ, ਚਲੇ ਗਏ, ਹੁਣ ਨਹੀਂ ਇਹ ਆਉਂਦੇ। ਵੱਡਾ ਹੋ ਗਿਆ ਬੱਚਾ, ਸਾਰਿਆਂ ਨੇ ਜਿਨ੍ਹਾਂ ਨੇ ਦੇਖਿਆ ਸਾਰੇ ਉਸ ਦੀ ਗਵਾਹੀ ਭਰਦੇ ਆ ਵੀ ਆਹ ਸੀ ਬੱਚਾ ਉਹ। ਸੋ ਮਹਾਰਾਜ ਕਹਿੰਦੇ ਜੈ ਸਾਧੂ ਗੋਬਿੰਦ ਭਜਨ ਕੀਰਤਨ ਨਾਨਕ ਨੀਤ, ਨਾ ਹਉ ਨਾ ਤੂੰ ਨਹਿ ਛੁਟੋ ਨਿਕਟ ਨਾ ਜਾਈਓ ਦੂਤ। ਉਹ ਜਿਹੜਾ ਨਾਮ ਹੈ ਉਹ ਸਹਾਇਤਾ ਕਰਦਾ। ਜਿੱਥੇ ਨਾਮ ਜਪਦੇ ਨੇ ਜਮਦੂਤ ਨਾ ਉੱਥੇ ਆਊ, ਉੱਥੇ ਦੇਵਤੇ ਆਉਣਗੇ। ਹਰ ਕੀ ਕਥਾ ਹੋਤ ਹੈ ਜਹਾਂ ਗੰਗਾ ਵੀ ਚਲਾਵਤਾ, ਗੰਗਾ ਵੀ ਆ ਕੇ ਸੰਗਤ 'ਚ ਬਹਿ ਜਾਂਦੀ ਹੈ। ਠਾਠ ਦੇਵਤੇ ਬਹਿ ਜਾਂਦੇ ਨੇ, ਵੱਡੇ ਮੁੱਖ ਦੇਵਤੇ। ਮਹਾਰਾਜ ਜੀ ਦੇ ਦੀਵਾਨ 'ਚ ਫਤਿਹਗੜ੍ਹ ਸਾਹਿਬ ਦੇ ਵਿੱਚ ਤਿੰਨੇ ਮੁੱਖ ਦੇਵਤੇ ਬੈਠੇ ਦੇਖੇ ਨੇ ਪ੍ਰੇਮੀਆਂ ਨੇ। ਮੈਨੂੰ ਜਦੋਂ ਹੀ ਦੀਵਾਨ ਦੀ ਸਮਾਪਤੀ ਤੋਂ ਬਾਅਦ ਪੁੱਛਣ ਲੱਗੇ ਵੀ ਤੁਸੀਂ ਉੱਥੇ ਬੈਠੇ ਸੀ, ਤੁਹਾਡੇ ਸਾਹਮਣੇ ਉਹ ਸਾਧੂ ਕੌਣ ਆਏ ਸੀਗੇ? ਮੈਂ ਕਿਹਾ ਮੈਨੂੰ ਤਾਂ ਦਿਸੇ ਨਹੀਂ। ਮਹਾਰਾਜ ਜੀ ਨਾਲ ਬ- ਬੇਨਤੀ ਕਰਕੇ ਪੁੱਛਿਆ, ਕਹਿੰਦੇ ਬਸ ਖਾਮੋਸ਼ ਰਹੋ। ਮਹਾਰਾਜ ਜੀ ਕੁਛ ਤਾਂ ਪਤਾ ਚੱਲੇ। ਕਹਿੰਦੇ ਤਿੰਨੇ ਮੁਖੀ ਦੇਵਤੇ ਆਏ ਹੋਏ ਸੀਗੇ ਗੁਰਸਥਾਨ 'ਚ। ਹਰੀ ਦਾ ਜਸ ਉਹਨਾਂ ਦੇਵ ਲੋਕਾਂ 'ਚ ਹੈ ਨਹੀਂ, ਤੇ ਉਹ ਧਰਤੀ 'ਤੇ ਆ ਕੇ ਮਹਾਂਪੁਰਸ਼ਾਂ ਦੀ ਤਲਾਸ਼ ਕਰਦੇ ਨੇ। ਸ਼ਿਵ ਜੀ ਖੋਜਦੇ ਫਿਰਦੇ ਬ੍ਰਹਮ ਗਿਆਨੀ ਨੂੰ, ਸ਼ਿਵ ਜੀ ਖੋਜਦੇ ਫਿਰਦੇ ਬ੍ਰਹਮ ਗਿਆਨੀ ਨੂੰ।
ਜੀ ਖੋਜਦੇ ਫਿਰਦੇ ਬ੍ਰਹਮ ਗਿਆਨੀ ਨੂੰ, ਸ਼ਿਵ ਜੀ ਖੋਜਦੇ ਫਿਰਦੇ ਬ੍ਰਹਮ ਗਿਆਨੀ ਨੂੰ। ਸ਼ਿਵ ਜੀ ਖੋਜਦੇ ਫਿਰਦੇ ਬ੍ਰਹਮ ਗਿਆਨੀ, ਸ਼ਿਵ ਜੀ ਖੋਜਦੇ ਫਿਰਦੇ ਬ੍ਰਹਮ ਗਿਆਨੀ ਨੂੰ। ਬ੍ਰਹਮ ਗਿਆਨੀ ਕੋ ਖੋਜੇ ਮਹੇਸ਼ਰ, ਨਾਨਕ ਬ੍ਰਹਮ ਗਿਆਨੀ ਆਪ ਪਰਮੇਸ਼ਰ। ਬ੍ਰਹਮ ਗਿਆਨੀ ਤਾਂ ਬਹੁਤ ਵੱਡੀ ਬਾਤ ਹੈ, ਜਿੱਥੇ ਬ੍ਰਹਮ ਗਿਆਨੀ ਨੇ ਬੈਠ ਕੇ ਪ੍ਰਭੂ ਦਾ ਨਾਮ ਜਪਿਆ ਹੋਵੇ, ਉੱਥੇ ਵੀ ਉਹ ਨਮਸਕਾਰਾਂ ਕਰਦੇ ਫਿਰਦੇ ਨੇ ਮੁਖੀ ਦੇਵਤੇ। ਇੱਕ ਵਾਰੀ ਪਾਰਵਤੀ ਤੇ ਸ਼ਿਵ ਜੀ ਮਹਾਰਾਜ ਐਸ ਭਾਰਤ ਭੂਮੀ ਦਾ ਮਾਰਗ ਚਲਦੇ ਚਲਦੇ ਰਹਿਣ ਕਰਦੇ ਇੱਕ ਐਸੇ ਜੰਗਲ 'ਚ ਚਲੇ ਗਏ ਜਿੱਥੇ ਇੱਕ ਥੋੜ੍ਹਾ ਜਿਹਾ ਉੱਚਾ ਥਾਂ ਹੈ ਅਤੇ ਕਾਫੀ ਸੰਘਣੇ ਦਰਖਤ ਖੜ੍ਹੇ ਨੇ। ਕਹਿਣ ਲੱਗੇ, ਪਾਰਵਤੀ ਇੱਥੇ ਠਹਿਰ। ਆਪ ਉਸ ਉੱਚੀ ਢੇਰੀ ਦੇ ਦੁਆਲੇ ਪਰਿਕਰਮਾ ਕਰਨ ਲੱਗ ਗਏ। ਉਹਦੇ ਬਾਅਦ ਵਾਰ-ਵਾਰ ਮਸਤਕ ਨਵਾਉਂਦੇ ਨੇ, ਵਾਰ-ਵਾਰ ਮਸਤਕ ਨਵਾਉਂਦੇ ਆ। ਹੈਰਾਨ ਹੋ ਗਈ।